ਇੱਕ ਸੂਫੀ ਫਕੀਰ ਹੋਇਆ ਹੈ ਬਾਬਾ ਫਰੀਦ ਜੀ ਵਾਂਗੂ। ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਹੋਏ ਨੇ ਇਹ ਫਕੀਰ। ਉਹ ਕਹਿੰਦੇ ਨੇ, ਜਦੋਂ ਤੂੰ ਤੁਰਦਾ ਹੈ ਨਾ, ਸੜਕ ਤੇ ਜਾਂਦਾ ਹੈ, ਕਿਤੇ ਰਸਤੇ 'ਚ ਜਾ ਰਿਹਾ, ਤੇ ਇਸ ਤਰੀਕੇ ਨਾਲ ਨਾ ਚੱਲ ਕਿ ਕੋਈ ਤੈਨੂੰ ਵੇਖ ਕੇ ਡਰ ਜਾਵੇ, ਤੈਨੂੰ ਝੁੱਕ ਕੇ ਸਲਾਮ ਕਰੇ, ਸਿਜਦਾ ਕਰੇ ਤੈਨੂੰ। ਆਪਣੀ ਸ਼ਕਤੀ ਦਾ, ਆਪਣੇ ਧਨ ਦਾ, ਆਪਣੇ ਹੁਸਨ ਦਾ, ਆਪਣੇ ਜੌਬਨ ਦਾ, ਜਵਾਨੀ ਦਾ ਕਦੀ ਇੰਨਾ ਮਾਣ ਨਾ ਕਰ, ਇੰਨਾ ahankar ਨਾ ਕਰ ਕਿ ਤੇਰੇ ਅੱਗੇ ਕੋਈ ਝੁੱਕ ਜਾਵੇ। ਉਹ ਕਹਿੰਦੇ ਨੇ, ਮਹਾਪੁਰਸ਼ ਕਹਿੰਦੇ ਨੇ ਕਿ ਜੇ ਦੁਨੀਆ ਦੇ ਵਿੱਚ ਵਿਚਰਨਾ ਹੈ ਤੇ ਇਸ ਤਰੀਕੇ ਨਾਲ ਵਿਚਰ ਕਿ ਜਿੱਧਰ ਵੀ ਜਾਵੇਂ ਪ੍ਰੇਮ ਹੀ ਵੰਡੇ, ਕਿਤੇ ਕਿਆਮਤ ਨਾ ਲੈ ਆਵੇਂ। ਕਈ ਬੰਦੇ ਦੀ ਜੂਨ ਵਿੱਚ ਆਏ ਹੁੰਦੇ ਨੇ ਤੇ ਕੰਮ ਹੁੰਦੇ ਨੇ ਉਹਨਾਂ ਦੇ ਪਸ਼ੂਆਂ ਵਾਲੇ, ਜਿਹੜੇ ਜਿੱਥੇ ਵੀ ਜਾਊਗੇ ਤੇ ਅੱਗ ਲਾ ਦੂਗੇ। ਜਿਹੜੇ ਵੀ ਭਾਈਚਾਰੇ 'ਚ ਕਿਸੇ ਪਰਿਵਾਰ ਦੇ ਵਿੱਚ ਜਾ ਕੇ ਬੈਠ ਜਾਣਗੇ ਤਾਂ ਉੱਥੇ ਅੱਗ ਲਾ ਕੇ ਰੱਖ ਦੇਣਗੇ, ਤੋੜ ਕੇ ਰੱਖ ਦੇਣਗੇ ਕਿਸੇ ਦਾ ਵੀ ਪਰਿਵਾਰ। ਹਰ ਵੇਲੇ ਉਹਨਾਂ ਦੇ ਅੰਦਰ ਅੱਗ ਦੇ ਭਾਂਬੜ ਹੀ ਮੱਚਦੇ ਰਹਿੰਦੇ ਨੇ। ਕਹਿੰਦੇ ਏਦਾਂ ਨਾ ਲੋਕਾਂ ਵਿੱਚ ਰਹਿ ਕਿ ਉਹਨਾਂ ਦੇ ਵਿੱਚ ਕੰਧਾਂ ਹੀ ਕਰਵਾ ਛੱਡੇ, ਪਿਆਰ ਵੰਡਿਆ ਕਰ। ਉਹ ਕਹਿੰਦੇ ਨੇ ਕਿ ਜੇ ਤੇਰੇ ਅੰਦਰ ਰੱਬ ਨੂੰ ਪਾਉਣ ਦੀ, ਪ੍ਰਮਾਤਮਾ ਨੂੰ ਪਾਉਣ ਦੀ ਇੱਛਾ ਹੈ ਤੇ ਤੇ ਜਦੋਂ ਵੀ ਕਿਤੇ ਧਾਰਮਿਕ ਸਥਾਨ ਤੇ, ਗੁਰਦੁਆਰੇ, ਮੰਦਿਰ ਜਾਂ ਮਸਜਿਦ ਦੇ ਵਿੱਚ ਜਾਂਦਾ ਹੈ ਨਾ, ਤੇ ਉੱਥੇ ਇਮਾਮ ਬਣਨ ਦੀ ਕੋਸ਼ਿਸ਼ ਨਾ ਕਰੀ, ਯਾਨੀ ਕਿ ਧਰਮ ਦਾ ਆਗੂ ਬਣਨ ਦੀ ਕੋਸ਼ਿਸ਼ ਨਾ ਕਰੀ, ਬਹੁਤਾ ਅੱਗੇ ਅੱਗੇ ਨਾ ਹੋਵੀਂ। ਐਵੇਂ ਇਹ ਨਾ ਸਮਝੀ ਕਿ ਮੈਂ ਅੱਗੇ ਹੋਵਾਂ ਤੇ ਬਾਕੀ ਸਾਰੇ ਮੇਰੇ ਪਿੱਛੇ ਆ ਕੇ ਬੈਠ ਜਾਣ, ਮੈਂ ਅੱਗੇ ਅੱਗੇ ਹੋਵਾਂ ਤੇ ਬਾਕੀ ਸਾਰੇ ਮੇਰੇ ਪਿੱਛੇ ਪਿੱਛੇ ਚੱਲਣ। ਇੱਥੇ ਗੁਰਦੁਆਰੇ ਦੇ ਵਿੱਚ ਪ੍ਰਵਾਨ ਉਹ ਹੈ ਜਿਹੜਾ ਸਭ ਤੋਂ ਪਿੱਛੇ ਹੋ ਕੇ ਬਹਿੰਦਾ ਹੈ, ਯਾਨੀ ਕਿ ਪ੍ਰਵਾਨ ਉਹ ਹੈ ਜੀ ਜਿਹਦੇ ਅੰਦਰ ਕੋਈ ਹੰਕਾਰ ਨਹੀਂ ਹੈਗਾ। ਹੰਕਾਰੀ ਬੰਦਾ ਖੁਦਾ ਦੇ ਦਰ ਤੇ ਕਬੂਲ ਨਹੀਂ ਹੁੰਦਾ। ਖੁਦਾ ਨੂੰ ਸੇਵਾਦਾਰ ਚਾਹੀਦੇ ਨੇ, ਪਿਆਰੇ ਚਾਹੀਦੇ ਨੇ, ਸ਼ਰੀਕ ਨਹੀਂ ਚਾਹੀਦੇ। ਪਰਮਾਤਮਾ ਨੂੰ ਨਿਮਰਤਾਵਾਨ ਚਾਹੀਦੇ ਨੇ, ਹੰਕਾਰੀ ਨਹੀਂ ਚਾਹੀਦੇ। ਇਸ ਕਰਕੇ ਗੁਰੂ ਘਰ ਦੇ ਵਿੱਚ ਸਿਧਾਂਤ ਹੈ ਕਿ ਬਾਹਰ ਜਿੱਥੇ ਜੋੜਾ ਲਾਈਦੇ ਹਨ ਚਟਾਈ ਦੇ ਉੱਪਰ, ਚਟਾਈ ਤੇ ਜਿਹੜੀ ਮਿੱਟੀ ਪਈ ਹੁੰਦੀ ਹੈ ਉਹਨੂੰ ਚੱਕ ਕੇ ਆਪਣੇ ਮੱਥੇ ਦੇ ਨਾਲ ਲਾ ਤੇ ਆਖ, ਹੇ ਗੁਰੂ ਰਾਮਦਾਸ, ਮੇਰੀ ਹੈਸੀਅਤ ਤੇਰੇ ਦਰ ਦੇ ਉੱਤੇ ਇਹ ਮਿੱਟੀ ਦੇ ਕਿਣਕੇ ਤੋਂ ਵੀ ਉੱਪਰ ਨਹੀਂ ਹੈਗੀ। ਬਾਣੀ ਦਾ ਫਰਮਾਨ ਹੈ, ਜਨ ਨਾਨਕ ਮੰਗੇ ਧੂੜ ਤਿੰਨ, ਜੋ ਗੁਰ ਕੇ ਸਿੱਖ ਮੇਰੇ ਭਾਈ। ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜੀ ਗੁਰੂ ਦੀ ਸੰਗਤ ਹੈ ਉਹਨਾਂ ਦੇ ਚਰਨਾਂ ਦੀ ਧੂੜ ਮੰਗਿਆ ਕਰ। ਜੇ ਤੂੰ ਇਦਾਂ ਕਰੇਗਾ ਤੇ ਦਰਗਾਹ ਤੱਕ ਉੱਜਲ ਜਾਏਗਾ, ਲੋਕ ਪਰਲੋਕ ਵਿੱਚ ਤੇਰੀ ਸੋਭਾ ਹੋਵੇਗੀ, ਸਾਰਿਆਂ ਨਾਲ ਤੇਰਾ ਪਿਆਰ ਵਧ ਜਾਏਗਾ। ਕਹਿੰਦੇ ਨੇ ਕਿ ਖੁਦਾ ਦੇ ਦਰਬਾਰ ਵਿੱਚ ਵੀ ਤੇਰੀਆਂ ਗੱਲਾਂ ਹੋਣਗੀਆਂ।
ਤੇਰਾ ਲੋਕ ਤੇ ਪਰਲੋਕ ਸਵਰ ਜਾਵੇਗਾ। ਬਸ ਤੂੰ ਨਿਮਰਤਾ ਦਾ ਧਾਰਨੀ ਬਣ ਜਾ। ਕਹਿੰਦੇ ਨੇ ਕਿ ਜਿਹੜਾ ਵੀ ਧਾਰਮਿਕ ਸਥਾਨ ਦੇ ਉੱਪਰ ਨਿਮਰਤਾ ਤੋਂ ਬਗੈਰ ਜਾਂਦਾ ਹੈ, ahankar ਦੇ ਵਿੱਚ ਜਾਂਦਾ ਹੈ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਖੁਦਾ ਮਿਲਦਾ ਕਿੱਦਾਂ ਹੈ, ਕਿ ਪਰਮਾਤਮਾ ਕਿੱਦਾਂ ਮਿਲਦਾ ਹੈ। ਬਾਬਾ ਕਬੀਰ ਜੀ ਕਹਿੰਦੇ ਨੇ ਕਿ ਬਾ ਪਰਮਾਤਮਾ ਦਾ ਨਾਮ ਹੈ ਖੰਡ ਵਰਗਾ ਬਰੀਕ ਤੇ ਰੇਤ ਦੇ ਵਿੱਚ ਖਿਲਰਿਆ ਹੋਇਆ ਹੈ। ਰੇਤ ਕਿਹੜੀ ਹੈ? ਜਿਹੜੀ ਦੁਨੀਆ ਦੇ ਵਿੱਚ ਮਾਇਆ ਹੈ, kam krodh ਵਾਸ਼ਨਾ ਹੈ, ਇਹਨੂੰ ਰੇਤ ਕਹਿੰਦੇ। ਕਹਿੰਦੇ ਨੇ ਕਿ ਵਾਸ਼ਨਾਵਾਂ ਦੀ ਰੇਤ ਵਿੱਚ ਜੋ ਖੁਦਾ ਦੇ ਨਾਮ ਰੂਪੀ ਖੰਡ ਹੈ ਨਾ, ਇਹ ਚੁਗਣੀ ਬਹੁਤ ਔਖੀ ਹੈ। ਕਹਿੰਦੇ ਨੇ ਕਿ ਜਿਹੜਾ ਬੰਦਾ ਹੈ ਉਹ ahankar ਵਿੱਚ ਮਸਤ ਹੋਏ ਹਾਥੀ ਵਰਗਾ ਹੈ। ਉਹ ਜਦੋਂ ਸੁੰਡ ਦੇ ਨਾਲ ਸੂਟ ਮਾਰਦਾ ਹੈ ਤੇ ਖੰਡ ਦੇ ਤਾਂ ਇੱਕ ਦੋ ਕਿਣਕੇ ਹੀ ਅੰਦਰ ਜਾਂਦੇ ਨੇ, ਪਰ ਰੇਤ ਜ਼ਿਆਦਾ ਚਲੀ ਜਾਂਦੀ ਹੈ ਅੰਦਰ। ਉਹ ਬਸ ਰੇਤ ਹੀ ਚੱਖਦਾ ਰਹਿੰਦਾ ਹੈ, ਨਾਮ ਦਾ ਉਹਨੂੰ ਰਸ ਨਹੀਂ ਆਉਂਦਾ, ਆਨੰਦ ਨਹੀਂ ਆਉਂਦਾ ਉਹਨੂੰ। ਜਿਹੜੀ ਕੀੜੀ ਹੈ ਨਾ, ਉਹ ਵਿਕਾਰਾਂ ਦੀ ਰੇਤ ਵਿੱਚੋਂ ਚੁਣ ਚੁਣ ਕੇ ਖੰਡ ਉਹ ਚੁਗ ਲੈਂਦੀ ਹੈ। ਜਿਹੜੇ ਗੁਰੂ ਦੇ ਦਰ ਉੱਤੇ ਕੀੜੀ ਬਣ ਕੇ ਆਂਦਾ ਹੈ ਨਾ, ਹਾਥੀ ਨਹੀਂ ਕੀੜੀ ਬਣ ਕੇ ਆਂਦਾ ਹੈ ਨਾ, ਉਹ ਗੁਰੂ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਜਾਤ, ਕੁੱਲ, ਧਨ, ਜੋਬਨ ਨੂੰ ਪਰੇ ਰੱਖ ਕੇ ਗੁਰੂ ਦੇ ਦਰ ਦੇ ਉੱਤੇ ਜਾਂਦਾ ਹੈ, ਉਹ ਕੀੜੀ ਵਾਂਗੂ ਨਾਮ ਰਸ ਚੁਗ ਲੈਂਦਾ ਹੈ ਤੇ ਉਹ ਗੁਰੂ ਦੇ ਦਰ ਤੇ ਉੱਤੇ ਪ੍ਰਵਾਨ ਹੋ ਜਾਂਦਾ ਹੈ। ਜਿਹੜਾ ਹੰਕਾਰੀ ਏ, ਹਾਥੀ ਵਾਂਗੂ ਮਸਤ ਹੋ ਕੇ ਆਂਦਾ ਹੈ, ਉਹਨੂੰ ਰੇਤ ਹੀ ਮਿਲਣੀ ਹੈ, ਹੋਰ ਕੁਝ ਨਹੀਂ ਮਿਲਣਾ ਉਹਨੂੰ। ਕਬੀਰ ਜੀ ਕਹਿੰਦੇ, ਹਰ ਹੈ ਖਾਂਡ ਰੇਤ ਮੇ ਬਿਖਰੀ, ਹਾਥੀ ਚੁਣੀ ਨਾ ਜਾਏ, ਕਹੇ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੇ ਖਾਏ। ਕਹਿੰਦੇ ਨੇ ਕਿ ਗੁਰੂ ਨੇ ਸੋਝੀ ਦਿੱਤੀ ਹੈ ਕਿ ahankar ਛੱਡਣਾ ਪੈਣਾ ਹੈ, ਨਿਮਰਤਾ ਵਿੱਚ ਆਉਣਾ ਪੈਣਾ ਹੈ ਤੇ ਫਿਰ ਨਾਮ ਦੀ ਪ੍ਰਾਪਤੀ ਹੋਵੇਗੀ। ਫਿਰ ਪਰਮਾਤਮਾ ਦਾ ਨਾਮ ਜਿਹੜਾ ਖੰਡ ਵਰਗਾ ਹੈ, ਜਿਹਨਾਂ ਆਨੰਦ ਦੀ ਪ੍ਰਾਪਤੀ ਹੋਵੇਗੀ, ਉਹ ਫਿਰ ਚਖਿਆ ਜਾਵੇਗਾ। ਕਹਿੰਦੇ manmukh ਬੰਦਾ ਉੱਚਾ ਹੋਇਆ ਰਹਿੰਦਾ ਹੈ, ਹਾਥੀ ਬਣਿਆ ਰਹਿੰਦਾ ਹੈ, ਤੇ ਜਿਹੜਾ gurmukh ਬੰਦਾ ਹੈ ਉਹ ਚਿੱਕੜ ਹੋਇਆ ਰਹਿੰਦਾ ਹੈ। ਤੇ ਤੁਸੀਂ ਧਿਆਨ ਦਿਓ ਕਿ ਜਿਹੜਾ ਕਮਲ ਦਾ ਫੁੱਲ ਹੈ ਉਹ ਉੱਚਿਆਂ ਪਹਾੜਾਂ ਤੇ ਨਹੀਂ ਪੈਦਾ ਹੁੰਦਾ, ਜਦੋਂ ਵੀ ਉੱਗੇਗਾ ਤੇ ਚਿੱਕੜ ਦੇ ਵਿੱਚ ਹੀ ਉੱਗੇਗਾ। ਹਰ ਜੀਉ ahankar ਨਾ ਭਾਵਈ, ਰੱਬ ਨੂੰ ahankar ਬਿਲਕੁਲ ਵੀ ਪਸੰਦ ਨਹੀਂ ਹੈਗਾ। ਗੁਰਮੁਖਾਂ ਦੇ ਪਾਸ ਹੁੰਦਾ ਹੈ ਪਰਮੇਸ਼ਵਰ, ਜਿਨ੍ਹਾਂ ਦੇ ਅੰਦਰ ਨਿਰਮਾਨਤਾ, ਨਿਮਰਤਾ ਹੁੰਦੀ ਹੈ। ਗੁਰੂ ਘਰ ਦੇ ਵਿੱਚ ahankar ਨਹੀਂ ਚੱਲਦਾ ਹੈਗਾ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਸਾਂ ਗੁਰੂਆਂ ਦੀ ਜੋਤ, ਦਸ ਗੁਰੂ ਹਾਜ਼ਰ ਨਾਜ਼ਰ ਬੈਠੇ ਨੇ, ਉਹਨਾਂ ਅੱਗੇ ਤੇਰਾ ahankar ਕੀ ਕੰਮ ਕਰਨਾ? ਉਹਨਾਂ ਨੂੰ ਤਾਂ ਪ੍ਰੇਮ 'ਚ ਭਿੱਜਿਆ ਹੋਇਆ ਬੰਦਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜਿਨ੍ਹਾਂ ਗੁਰਮੁਖਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ, ਉਹਨਾਂ ਦਾ ਦੁਨੀਆ ਦੇ ਉੱਤੇ ਬਹੁਤ ਹੀ ਆਦਰ ਸਨਮਾਨ ਹੁੰਦਾ ਹੈ। ਮਹਾਰਾਜ ਕਹਿੰਦੇ, ਉਹਨਾਂ ਦੇ ਚਰਨ ਧੂੜ ਦੀ ਇੰਨੀ ਵਡਿਆਈ ਹੈ ਕਿ ਜੇ ਕੋਈ ਮਸਤਕ ਦੇ ਨਾਲ ਲਾ ਲਵੇ, ਸਿੱਧਾ ਖੁਦਾ ਦੇ ਦਰ ਤੇ ਕਬੂਲ ਹੁੰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।